ਭਗਵਾਨ ਵਾਲਮੀਕ ਧੁੰਨਾ ਸਾਹਿਬ ਵਿਖੇ ਵਿਸ਼ੇਸ਼ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਦੀ ਰਹਿਨੁਮਾਈ ਸੰਤ ਬਾਬਾ ਮਲਕੀਤ ਨਾਥ ਜੀ ਨੇ ਕੀਤੀ। ਉਹਨਾਂ ਪ੍ਰੈਸ ਕਾਨਫਰੰਸ ਦੌਰਾਨ ਜਾਣਕਾਰੀ ਦਿੱਤੀ ਕਿ 27 ਅਕਤੂਬਰ ਨੂੰ ਸੰਤ ਸਮਾਜ ਫੈਸਲਾ ਲਏ ਅਤੇ ਉਸੇ ਦਿਨ ਝੰਡੇ ਦੀ ਰਸਮ ਅਦਾ ਕੀਤੀ ਜਾਏਗੀ। AV Punjab News ਦੀ ਖਾਸ ਰਿਪੋਰਟ।
ਹਾਂਜੀ, ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਅੱਜ ਜੋ ਪਵਿੱਤਰ ਸਥਾਨ ਦੇ ਉੱਤੇ ਆਪਣੇ ਸੰਤ ਸਮਾਜ ਔਰ ਬੁੱਧੀਜੀਵਾਂ ਦੀ ਜਿਹੜੀ ਉਹ ਮੀਟਿੰਗ ਹੋਈ ਆ, ਉਹਦੇ ਵਿੱਚ ਫੈਸਲਾ ਲਿਆ ਗਿਆ ਕਿ ਪ੍ਰਸ਼ਾਸਨ ਵੱਲੋਂ ਵੀ ਨਾਲ ਕਿ 27 ਅਕਤੂਬਰ ਨੂੰ ਇੱਥੇ ਪਾਵਨ ਵਾਲਮੀਕ ਤੀਰਥ ਦੇ ਉੱਤੇ ਜਿਹੜੇ ਸੰਤ ਸੱਦ ਕੇ ਸੰਤ ਸੰਮੇਲਨ ਆਪਣਾ ਕਰਾ ਕੇ ਉਹਦੇ ਵਿੱਚ ਫੈਸਲਾ ਜਿਹੜਾ ਝੰਡੇ ਦਾ ਲਿਆ ਜਾਊਗਾ ਤੇ ਉਦਣ ਹੀ ਉਹਦਾ ਉਹ ਜਿਹੜਾ ਉਹ ਨੀਂਹ ਪੱਥਰ ਰੱਖਿਆ ਜਾਊਗਾ। ਜੈ ਵਾਲਮੀਕੀ, ਹਰ ਹਰ।
ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਾਧ ਸੰਗਤ ਜੀ, ਜੋ ਵਾਲਮੀਕ ਤੀਰਥ ਤੇ ਨਿਸ਼ਾਨ ਸਾਹਿਬ ਦਾ ਜੋ ਆਪਾਂ ਸਾਰੀਆਂ ਸੰਗਤਾਂ ਨੇ, ਸੰਤ ਸਮਾਜ ਨੇ ਅੱਜ ਵਾਲਮੀਕ ਤੀਰਥ ਤੇ 27 ਤਰੀਕ ਨੂੰ ਫੈਸਲਾ ਲਿਆ ਹੈ ਕਿ 27 ਤਰੀਕ ਨੂੰ, ਆਉਣ ਵਾਲੀ 27 ਤਰੀਕ ਨੂੰ, 27 ਅਕਤੂਬਰ ਨੂੰ ਭਗਵਾਨ ਵਾਲਮੀਕ ਮਹਾਰਾਜ ਦੇ ਨਿਸ਼ਾਨ ਸਾਹਿਬ ਦਾ ਤੀਰ ਕਮਾਨ ਲਾਲ ਝੰਡੇ ਦਾ ਨੀਂਹ ਪੱਥਰ ਰੱਖਿਆ ਜਾਏਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।
ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਸਰਬੱਤ ਸਾਧ ਸੰਗਤ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਜੋ ਕਿ ਅੱਜ ਸੰਤ ਸਮਾਜ ਦੀ ਮੀਟਿੰਗ ਹੋਈ ਹੈ, ਜੋ ਭਗਵਾਨ ਵਾਲਮੀਕ ਤੀਰਥ ਤੇ ਨਿਸ਼ਾਨ ਸਾਹਿਬ ਨੂੰ ਲੈ ਕੇ ਵਾਦ ਵਿਵਾਦ ਚੱਲ ਰਿਹਾ ਸੀ, ਉਸ ਨੂੰ ਲੈ ਕੇ ਜੋ 27 ਅਕਤੂਬਰ ਨੂੰ ਸਾਰਾ ਸੰਤ ਸਮਾਜ ਪੂਰੇ ਭਾਰਤ ਦਾ ਇਕੱਠਾ ਹੋ ਰਿਹਾ ਹੈ। ਪੂਰੇ ਭਾਰਤ ਦੇ ਸੰਤ ਸਮਾਜ ਨੂੰ ਬੇਨਤੀ ਹੈ ਕਿ ਲਾਲ ਰੰਗ ਤੀਰ ਕਮਾਨ ਦੇ ਝੰਡੇ ਨੂੰ ਲੈ ਕੇ ਜੋ ਸਾਰਾ ਸੰਤ ਸਮਾਜ 27 ਤਰੀਕ ਨੂੰ ਇਕੱਠਾ ਹੋ ਰਿਹਾ ਹੈ, ਇਸ ਲਈ ਸਾਰੇ ਸੰਤ ਸਮਾਜ ਨੂੰ ਬੇਨਤੀ ਹੈ ਕਿ 26 ਤਰੀਕ ਨੂੰ ਭਗਵਾਨ ਵਾਲਮੀਕ ਤੀਰਥ ਪਹੁੰਚੋ ਅਤੇ ਜੋ ਸਮਾਜ ਵਾਸਤੇ ਅਹਿਮ ਫੈਸਲਾ ਨਿਸ਼ਾਨ ਸਾਹਿਬ ਦਾ ਲੈਣਾ ਹੈ, ਉਸ ਵਿੱਚ ਆਪਣੇ ਆਪਣੇ ਵਿਚਾਰ ਰੱਖੋ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ।
ये वाल्मीकि भगवान की जय। मैं संत रामदास निगदू, करनाल, हरियाणा की पावन धरा से आज के संत सम्मेलन में आए हैं। जो आज का प्रशासन के साथ संत समाज की मीटिंग थी, इसमें आज तय हुआ है कि पावन प्रगट दिवस को मुख्य रखते हुए जो अगली पावन धर्म ध्वज की जो मीटिंग रखी जाएगी, वो 27 अक्टूबर को रखी जाएगी और इसमें प्रशासन ने संत समाज को आश्वासन दिया है कि जो धर्म का विषय है, धर्म के विषय पर संत समाज ही निर्णय लेगा। जो संत समाज का आदेश होगा, वही धर्म ध्वज होगा और 27 अक्टूबर को हमारे धर्म ध्वज का नींव पत्थर रखा जाएगा। बोलिए वाल्मीकि भगवान की जय, सतगुरु ज्ञाननाथ महाराज की जय, सतगुरु हरिनाथ महाराज की जय, सभी संत महापुरुषों की जय।
ਕੀ ਹਰ ਹਰ ਵਾਲਮੀਕੀ। ਜੋ ਲਾਲ ਝੰਡਾ ਤੀਰ ਕਮਾਨ ਵਾਲਾ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਜੀ ਨੇ ਜਿਸ ਨੂੰ ਪ੍ਰਵਾਨ ਕੀਤਾ ਸੀ, ਉਹਦਾ ਅੱਜ ਨਿਰਣਾ ਸੰਤ ਸਮਾਜ ਨੇ ਕਰ ਦਿੱਤਾ। ਵਾਲਮੀਕ ਪ੍ਰਗਟ ਉਤਸਵ 7 ਅਕਤੂਬਰ ਨੂੰ ਲੰਘ ਜਾਵੇਗਾ। ਉਸ ਤੋਂ ਬਾਅਦ 27 ਅਕਤੂਬਰ ਨੂੰ ਸੰਤ ਸੰਮੇਲਨ ਹੋਏਗਾ। ਸਾਰੇ ਹੀ ਪੂਰਨ ਸੰਤ ਤੀਰਥ ਤੇ ਇਕੱਠੇ ਹੋਣਗੇ। ਉਹ ਫੈਸਲਾ ਲੈਣਗੇ ਕਿ ਨਿਸ਼ਾਨ ਸਾਹਿਬ ਕਿੱਥੇ ਲੱਗਣਾ। ਨਿਸ਼ਾਨ ਸਾਹਿਬ 108 ਫੁੱਟ ਦਾ ਇਹ ਦੋ ਨਿਸ਼ਾਨ ਸਾਹਿਬ ਲੱਗਣਗੇ। ਉਹ ਸੰਤ ਸਮਾਜ ਉਹਦਾ ਉਸ ਦੇ ਨੀਂਹ ਪੱਥਰ ਵੀ ਰੱਖੇਗਾ। ਅਸੀਂ ਸੰਤ ਸਮਾਜ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜਿਆਂ ਨੇ ਇਹ ਵਿਵਾਦ ਨੂੰ ਖਤਮ ਕਰਨ ਵਾਸਤੇ ਆਪਣਾ ਰੁਝੇਵੇਂ ਚੋਂ ਟਾਈਮ ਕੱਢ ਕੇ ਵਾਲਮੀਕ ਮਹਾਰਾਜ ਦੀ ਓਟ ਆਸਰਾ ਲੈ ਕੇ ਫੈਸਲਾ ਕੀਤਾ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਤ ਸਮਾਜ ਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਮੈਂ ਸੰਤ ਸਮਾਜ ਦਾ ਬੜਾ ਧੰਨਵਾਦੀ ਹਾਂ ਕਿ ਪ੍ਰਸ਼ਾਸਨ ਦੀ ਬੇਨਤੀ ਨੂੰ ਮੰਨਦੇ ਹੋਏ, ਕਿਉਂਕਿ 7 ਅਕਤੂਬਰ ਨੂੰ ਪਾਵਨ ਵਾਲਮੀਕ ਜੀ ਦਾ ਪ੍ਰਗਟ ਦਿਵਸ ਹੈ। ਜੋ ਇਹ ਜਿਹੜਾ ਵਿਵਾਦ ਸੀ ਨਿਸ਼ਾਨ ਸਾਹਿਬ ਦਾ, ਉਹ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਸੀ। ਜੋ ਸੰਤਾਂ ਨੇ ਸਮੂਹ ਸੰਗਤਾਂ ਦੀਆਂ ਭਾਵਨਾ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਥਰੂ ਆਫ ਇੰਡੀਆ ਜਿੰਨੇ ਵੀ ਸੰਤ ਨੇ, ਸੰਤ ਸਮਾਜ ਹੈ ਜੋ ਵਾਲਮੀਕ ਜੀ ਤੀਰਥ ਦੇ ਨਾਲ ਸੰਬੰਧਿਤ ਨੇ, ਉਹ ਸਾਰੇ 27 ਅਕਤੂਬਰ ਨੂੰ ਇੱਥੇ ਇੱਕ ਸੰਤ ਸੰਮੇਲਨ ਕਰਵਾ ਰਹੇ ਨੇ। ਜੋ ਵੀ ਸੰਤ ਸੰਮੇਲਨ ਵਿੱਚ, ਜੋ ਵੀ ਸੰਤ ਸਮਾਜ ਦੇ ਵਿੱਚ ਜੋ ਫੈਸਲਾ ਉਹ ਲੈਣਗੇ, ਉਹ ਸੰਤਾਂ ਦਾ ਜਿਹੜਾ ਫੈਸਲਾ ਵਾ, ਉਹਦੀ ਜਿਹੜੀ ਆ ਪਾਲਣਾ ਕੀਤੀ ਜਾਏਗੀ। ਅਸੀਂ ਧੰਨਵਾਦੀ ਹਾਂ ਕਿ ਸੰਤਾਂ ਨੇ ਜਿਹੜਾ ਇਹ ਆਪਸੀ ਜਿਹੜਾ ਕੌਮ ਦਾ ਟਕਰਾਅ ਸੀ, ਉਹਨੂੰ ਟਾਲਿਆ ਅਤੇ ਪੂਰਨ ਜਿਹੜੇ ਸੰਤ ਸਮਾਜ ਜਿਹੜਾ ਵਾ, ਉਹ 27 ਅਕਤੂਬਰ ਨੂੰ ਇੱਥੇ ਇਕੱਠਾ ਹੋ ਰਿਹਾ। ਧੰਨਵਾਦ ਜੀ।